ਟਰੈਕਟਰ ਮੈਨੂੰ ਵੀ ਚਾਹੀਦਾ।
ਟਰੈਕਟਰ ਤੁਹਾਨੂੰ ਦੋ ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ।
Mankirt Aulakh ਨੇ ਹੜ੍ਹਾਂ ਵਿੱਚ ਕਿਸਾਨਾਂ ਨੂੰ ਦਿੱਤੇ ਟਰੈਕਟਰ ਵਾਪਸ ਲੈਣ ਦਾ ਕੀਤਾ ਐਲਾਨ। ਇਸ ਫੈਸਲੇ ਤੋਂ ਬਾਅਦ ਲੋਕ Mankirt Aulakh ਦੇ ਖਿਲਾਫ ਹੋਏ ਖੜ੍ਹੇ। ਜੀ ਹਾਂ, ਪੰਜਾਬ ਵਿੱਚ ਆਏ ਹੜ੍ਹਾਂ ਨੇ ਜਿੱਥੇ ਲਗਭਗ 2300 ਪਿੰਡਾਂ ਨੂੰ ਬਰਬਾਦ ਕਰ ਦਿੱਤਾ, ਕਿਸਾਨਾਂ ਨੂੰ ਵੀ ਵੱਡਾ ਆਰਥਿਕ ਨੁਕਸਾਨ ਪਹੁੰਚਾਇਆ, ਉੱਥੇ ਹੀ ਕਈ ਲੋਕ ਬੇਘਰ ਹੋ ਗਏ, ਪਸ਼ੂਆਂ ਦਾ ਵੀ ਨੁਕਸਾਨ ਹੋਇਆ। ਪਰ ਇਹ ਨੁਕਸਾਨ ਦੇ ਬਾਵਜੂਦ ਕਈ ਪੰਜਾਬ ਦੇ ਗਾਇਕ, ਸੈਲੀਬ੍ਰਿਟੀ, ਬਲੌਗਰ, ਇਸ ਤਰ੍ਹਾਂ ਦੇ ਲੋਕ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ ਮੈਦਾਨ ਦੇ ਵਿੱਚ ਆ ਗਏ। ਇਹਨਾਂ ਵਿੱਚੋਂ ਗਾਇਕ Mankirt Aulakh ਵੀ ਸ਼ਾਮਲ ਸੀ। Mankirt Aulakh ਨੇ ਹੜ੍ਹ ਪੀੜਤਾਂ ਦੇ ਲਈ 5 ਕਰੋੜ ਰੁਪਏ ਨਗਦ ਦੇਣ ਦਾ ਐਲਾਨ ਕੀਤਾ ਤੇ ਸੋਸ਼ਲ ਮੀਡੀਆ ਤੇ ਵੀ ਪੈਸੇ ਵੰਡਦੇ ਦੀਆਂ ਉਹਦੀਆਂ ਵੀਡੀਓ ਵਾਇਰਲ ਹੋਈਆਂ। 5 ਕਰੋੜ ਦੇ ਨਾਲ ਨਾਲ Mankirt Aulakh ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ 100 ਟਰੈਕਟਰ ਫ੍ਰੀ ਦੇਣ ਦਾ ਵੀ ਐਲਾਨ ਕੀਤਾ ਸੀ। ਪ੍ਰੀਤ ਕੰਪਨੀ ਦੇ ਕੁਝ ਟਰੈਕਟਰ ਤਾਂ ਕਿਸਾਨਾਂ ਤੱਕ ਪਹੁੰਚ ਵੀ ਗਏ ਸਨ, ਪਰ ਵੱਡੀ ਖਬਰ ਹੁਣ ਇਹ ਆ ਰਹੀ ਹੈ ਕਿ Mankirt Aulakh ਨੇ ਇਹ ਟਰੈਕਟਰ ਕਿਸਾਨਾਂ ਤੋਂ ਵਾਪਸ ਲੈਣ ਦਾ ਫੈਸਲਾ ਲਿਆ। ਇਸ ਖਬਰ ਤੋਂ ਬਾਅਦ ਲੋਕਾਂ ਵੱਲੋਂ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਕਈ ਲੋਕ ਕਹਿ ਰਹੇ ਨੇ ਕਿ ਜੇ ਟਰੈਕਟਰ ਵਾਪਸ ਹੀ ਲੈਣੇ ਸਨ ਤਾਂ ਸ਼ੁਰੂ ਵਿੱਚ ਇਹਨਾਂ ਨੂੰ ਵੰਡਣ ਦਾ ਡਰਾਮਾ ਕਿਉਂ ਕੀਤਾ ਗਿਆ। ਦੂਜੇ ਪਾਸੇ Mankirt Aulakh ਦਾ ਕਹਿਣਾ ਹੈ ਕਿ ਟਰੈਕਟਰ ਕਿਸਾਨਾਂ ਨੂੰ ਪੱਕੇ ਤੌਰ ਤੇ ਨਹੀਂ, ਸਗੋਂ ਅਸਥਾਈ ਤੌਰ ਤੇ ਦਿੱਤੇ ਗਏ ਸਨ। ਇਹ ਟਰੈਕਟਰ ਇੱਕ ਸੰਸਥਾ global sikhs ਨੂੰ ਦਿੱਤੇ ਗਏ ਆ, ਜੋ ਹੜ੍ਹ ਪ੍ਰਭਾਵਿਤ ਲੋਕਾਂ ਦੀ ਜ਼ਮੀਨ ਨੂੰ ਪੱਧਰਾ ਕਰੇਗੀ ਤੇ ਇਹਨਾਂ ਦੀ ਸਾਰੀ ਜ਼ਿੰਮੇਵਾਰੀ ਇਸ ਸੰਸਥਾ ਦੀ ਹੋਵੇਗੀ। ਇਹ ਕਿਸੇ ਇੱਕ ਕਿਸਾਨ ਨੂੰ ਨਹੀਂ ਦਿੱਤੇ ਗਏ। ਮਨਕੀਰਤ ਨੇ ਪਹਿਲਾਂ ਇਹ ਕਿਹਾ ਸੀ ਕਿ ਇਹ ਟਰੈਕਟਰ ਛੋਟੇ ਕਿਸਾਨਾਂ ਦੀ ਮਦਦ ਵਾਸਤੇ ਹਨ, ਜਿਨ੍ਹਾਂ ਕੋਲ ਆਪਣੇ ਟਰੈਕਟਰ ਨਹੀਂ। ਇਸ ਲਈ ਜਦੋਂ ਜ਼ਮੀਨਾਂ ਮੁੜ ਖੇਤੀਯੋਗ ਹੋ ਜਾਣਗੀਆਂ, ਟਰੈਕਟਰਾਂ ਨੂੰ ਵਾਪਸ ਲਿਆ ਜਾਵੇਗਾ ਤੇ ਹੋਰ ਮੁਸੀਬਤ ਵਿੱਚ ਫਸੇ ਕਿਸਾਨਾਂ ਦੇ ਕੰਮ ਲਈ ਵਰਤਿਆ ਜਾਵੇਗਾ। ਇਸ ਕਰਕੇ ਇਹ ਟਰੈਕਟਰ ਕਿਸਾਨਾਂ ਦੇ ਪੱਕੇ ਤੌਰ ਤੇ ਨਹੀਂ, ਬਲਕਿ ਗਲੋਬਲ ਸਿੱਖ ਫਾਊਂਡੇਸ਼ਨ ਦੇ ਇਹ ਟਰੈਕਟਰ ਨੇ। ਜਿੱਥੇ ਵੀ ਜ਼ਰੂਰਤ ਪੈਂਦੀ ਆ, ਉੱਥੇ ਸੰਸਥਾਵਾਂ ਇਹਨਾਂ ਟਰੈਕਟਰਾਂ ਦੀ ਵਰਤੋਂ ਕਰਨਗੀਆਂ। ਇਸ ਫੈਸਲੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਕਾਫੀ ਚਰਚਾ ਹੈ। ਕਿਸੇ ਨੂੰ ਇਹ ਮਨਕੀਰਤ ਦਾ ਦੂਰਦਰਸ਼ੀ ਸੋਚਿਆ ਹੋਇਆ ਕਦਮ ਲੱਗ ਰਿਹਾ ਹੈ ਤੇ ਕਿਸੇ ਨੂੰ ਇਹ ਸਿਰਫ ਸ਼ੋਅ ਆਫ ਜਾਪ ਰਿਹਾ ਹੈ। ਤੁਹਾਡੀ ਇਸ ਫੈਸਲੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪੰਜਾਬ ਦੀ ਹਰ ਤਾਜ਼ਾ ਖਬਰ ਤੇ ਅਪਡੇਟ ਦੇਖਣ ਦੇ ਲਈ ਸਾਡੇ ਚੈਨਲ Daily Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।